ਨੋਮੀਨੇਸ਼ਨ ਔਨ ਹੋਣ ਤੋਂ ਬਾਅਦ ਹੋਇਆ ਕੀ ਸਾਰੇ ਸੈਕਟਰੀ ਜਿਹੜੇ ਪੰਚਾਇਤਾਂ ਦੇ ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰਦੇ ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਇੱਕ ਇੱਕ ਵੀਡੀਓ ਕੋ ਦੋ ਦੋ ਤਿੰਨ ਤਿੰਨ ਬਲਾਕ ਦੇ ਜਿਸ ਦਾ ਮੇਰੇ ਹਲਕੇ ਜੀ ਇੱਕ ਔਲ ਕਾਦੀਆਂ ਵੀ ਹੈ ਧਾਰੀਵਾਲ ਵੀ ਹੈ ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋ ਐਨਓਸੀਜ਼ ਲੈਣੀਆਂ ਨੇ ਚੋਲਾ ਟੈਕਸ ਦੇ ਕਲੀਅਰੈਂਸਜ਼ ਲੈਣੀਆਂ ਨੇ ਕਿੱਥੇ ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ ਕਾਦੀਆਂ ਜਦੋਂ ਜਾਂਦੇ ਉਹ ਕਹਿੰਦੇ ਧੜੇ ਵੱਲ ਬੈਠੇ ਸੋ ਇਹ ਇੱਕ ਦੂਸਰੀ ਕੱਲ ਅਸੀਂ ਇਹਨਾਂ ਦੇ ਲੋਟਸ ਲੈਂਦੀ ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਹੈ ਕਿ ਆਪਾਂ ਤੁਹਾ ਦੋ ਜਾਂ ਤਿੰਨ ਪਿੰਡ ਉਹਦੇ ਕੋਲ ਹੋਣੇ ਚਾਹੀਦੇ ਕਈ ਸੈਕਟਰੀ ਜਿਹਨਾਂ ਕੋ 80 80 ਪਿੰਡ ਦੇ ਦਿੱਤੇ ਜਿੰਨੀ ਵੀਡੀਓ ਕੋ ਪਾਵਰ ਹੋਣੀ ਇੱਕ ਪੱਜਾ ਸੈਕਟਰੀ ਕੋ ਬਹੁਤਾ ਮਤਲਬ ਹੈ ਜਿਹੜੇ ਪਲਾਇਬਲ ਨੇ ਜਿਹੜੇ ਜਿਹੜੇ ਸੈਕਟਰੀ ਹੈ ਸਮਝ ਲੈਂਦੇ ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲੇ ਉਹਨਾਂ ਨੂੰ ਇਹ ਗੱਲ ਕਹਿਤੀ ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੜਣਾ ਨਹੀਂ ਕਿਸੇ ਨੂੰ ਹੁਣ ਸਾਰੇ ਇੱਥੇ ਸੈਕਟਰੀਆਂ ਦੇ ਪੰਜਾਬ 'ਚ ਮੈਂ ਗੱਲ ਕਰ ਰਿਹਾ ਕੱਲੇ ਆਪਣੇ ਹਲਕੇ ਦੀ ਪੰਜਾਬ ਦੇ ਵਿੱਚ ਸਾਰੇ ਸੈਕਟਰੀਆਂ ਨੇ ਟੈਲੀਫੋਨ ਬੰਦ ਕੀਤੇ ਬੀਡੀਪੀਓ ਦੇ ਟੈਲੀਫੋਨ ਬੰਦ ਕੀਤੇ ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ ਇਹਦੇ ਵਿੱਚ ਸਨੀਚਰ ਐਤ ਦੀ ਵੀ ਛੁੱਟੀ ਆ ਜਾਣੀ ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣਾ ਐਫੀਡੇਵਿਟ ਜਾਂ ਕਿਸੇ ਨੇ ਕਿਸੇ ਨੂੰ ਕਿਹਾ ਜਾਂਦਾ ਕਿ ਤੁਸੀਂ ਐ ਐਸਸੀ ਦਾ ਸਰਟੀਫਿਕੇਟ ਲੈ ਕੇ ਆਓ ਇੱਕ ਇਹ ਮੈਂ ਦੱਸਣਾ ਚਾਹਨਾ ਅੱਜ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਯਕੀਨ ਦੋਆਇਆ ਕਿ ਜਿਹੜਾ ਆਲਰੇਡੀ ਸ਼ੈਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਪੁਰਾਣਾ ਸਰਟੀਫਿਕੇਟ ਹੈ ਉਹੀ ਹੁਣ ਮੰਨਿਆ ਜਾਏਗਾ ਹਰ ਇਲੈਕਸ਼ਨ 'ਚ ਨਵਾਂ ਸਰਟੀਫਿਕੇਟ ਲਿਆ ਦੀ ਬੀਸੀ ਦੀ ਐਸਸੀ ਦੀ ਕੋਈ ਲੋੜ ਨਹੀਂ ਪੈਗੀ ਇਹ ਕੀ ਹੈ ਇਹਦੇ ਨਾਲ ਨਾਲ ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਤਹਿਸੀਲਾਂ ਵਿੱਚ ਤਹਿਸੀਲਦਾਰ ਨਹੀਂ ਬੈਠੇ ਨੈਪ ਤਹਿਸੀਲਦਾਰ ਨਹੀਂ ਬੈਠੇ ਤੇ ਦੱਸੋ ਜਿਹੜਾ ਤੁਸੀਂ ਅਸਟੇਮ ਇੱਕ ਜਾਰੀ ਕੀਤਾ ਸੀ ਇਹਨੇ ਨੋਟੀਫਿਕੇਸ਼ਨ ਕਿ ਜੇ ਤੁਹਾਨੂੰ ਚੁੱਲਾ ਟੈਕਸ ਦੀ ਕੋਈ ਕਲੀਅਰੈਂਸ ਨਹੀਂ ਦਿੰਦਾ ਤੇ ਤੁਸੀਂ ਆਪਣੇ ਕੈਫੀ ਡੈਬਿਟ ਲਾ ਦਿਓ ਨਾਲ ਜਿਸ ਹੈਬਿਟ ਡੈਬਿਟ ਦੇ ਵਿੱਚ ਅਸੀਂ ਮੈਂਸ਼ਨ ਕਰ ਰਿਹਾ ਮੈਂ ਅੱਜ ਹੀ 1 ਘੰਟੇ ਦੇ ਵਿੱਚ ਵਿੱਚ ਆਪਣੇ ਫੇਸਬੁੱਕ ਤੇ ਤੇ ਸਾਰੇ ਪਾਰਟੀ ਦੇ ਫੇਸਬੁੱਕ ਤੇ ਹੋਏਗਾ ਉਹ ਸਾਰੇ ਬੰਦੇ ਦੇਖ ਸਕਦੇ ਨੇ ਉਹਦੇ ਚ ਇਹ ਹੈ ਬੰਦਾ ਲਿਖ ਕੇ ਦੇਵੇਗਾ ਨੋਟਰੀ ਪਰਮੇ ਕੋ ਟੈਸਟ ਕਰਾਏਗਾ ਉਹਦੇ ਲਿਖਿਆ ਜਾਏਗਾ ਕਿ ਮੈਂ ਪੰਜਾਬ ਸਰਕਾਰ ਦੀ ਜਾਂ ਕੋਈ ਪੰਚਾਇਤੀ ਪੈਲੀ ਤੇ ਕਿਤੇ ਵੀ ਕਬਜ਼ਾ ਨਹੀਂ ਕੀਤਾ ਮੈਂ ਕਿਸੇ ਵੀ ਪੰਚਾਇਤੀ ਰਾਜ ਜਾਂ ਲੋਕਲ ਬਾਡੀਜ਼ ਦਾ ਕੋਈ ਬਕਾਇਆ ਨਹੀਂ ਦੇਣਾ ਮੇਰੀ ਕੋਈ ਦੇਣਦਾਰੀ ਨਹੀਂ ਹੋਏਗੀ ਉਹ ਜਿਹੜੀਆਂ 24 ਘੰਟਿਆਂ ਚਾਰੋ ਜਿਹੜਾ ਉਹਦਾ ਜਵਾਬ ਨਹੀਂ ਦਿੰਦਾ ਉਹਦਾ ਮਤਲਬ ਤੁਹਾਡੇ ਕਾਗਜ਼ ਮੰਜ਼ੂਰ ਸਾਨੂੰ ਤਹਿਸੀਲਦਾਰਾਂ ਦੇ ਦੂਸਰ ਕਿਉਂਕਿ ਹੁਣ ਕੀਤਾ ਕਿ ਤਹਿਸੀਲਦਾਰ ਤਹਿਸੀਲਾਂ ਕਿੱਦੀ ਬੈਨੇ ਤੇ ਉਹ ਬੰਦੇ ਆਪਣੇ ਨੋਟੀਫਾਈ ਕਿਥੋਂ ਕਰਾਂ ਦੀ ਮੁਰਾ ਗਥੋਂ ਲਵਾਣ ਤੋਂ ਉਹਦੇ ਵਾਸਤੇ ਅਸੀਂ ਮਸ਼ਕੂਰ ਆ ਇਲੈਕਸ਼ਨ ਕਮਿਸ਼ਨ ਸਾਹਿਬ ਨੇ ਸਾਡੀ ਇਹ ਗੱਲ تسلیم ਕੀਤੀ ਹੈ ਕਿ ਖੱਜਲ ਖਰਾਬੀ ਢਾਂਵਾ ਸੇ ਫਰੀ ਐਂਡ ਫੇਅਰ ਇਲੈਕਸ਼ਨਸ ਕਰਵਾਣ ਵਾਸਤੇ ਅਸੀਂ ਇਹ ਕਰਾਂਗੇ ਮੈਂ ਇੱਕ ਹੋਰ ਗੁਜ਼ਾਰੇਸ਼ ਇਹਨਾਂ ਕੀਤੀ ਹੈ ਕਿ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਜਦੋਂ ਗਿਣਤੀ ਹੁੰਦੀ ਉਦੋਂ ਕੈਮਰੇ ਲੱਗ ਜਾਂਦੇ ਇਹ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ਨ ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ਨ ਕਿ ਗਿਣਤੀ ਦੇ ਮੇਲਚੇ ਕੋ ਉਨੀ ਕੀ ਹੁੰਦਾ ਡਰ ਹੈ ਕੋਈ ਗਲਤ ਉਥੇ ਅਨਾਉਂਸਮੈਂਟ ਕਰਾਉਣ ਦਾ ਡਰ ਰਿਹਾ ਤੁਸੀਂ ਆਪਣਾ ਅਸੀਂ ਇਹਨਾਂ ਨੂੰ ਮਿਲਦੀ ਕੀਤੀ ਅਸੀਂ ਖਰਚਾ ਭਰਨ ਨੂੰ ਵੀ ਤਿਆਰ ਅਸੀਂ ਆਪਣੇ ਕੈਮਰੇ ਲਵਾ ਦਿੰਦੇ ਆ ਗਿਣਤੀ ਅੰਡਰ ਕੈਮਰਾਸ ਕੀ ਅਕੋਰਡਿੰਗ ਟੂ ਲਾਜ਼ ਇਸ ਗੱਲ ਤੇ ਅੱਲਕੇ ਅਸੀਂ ਵਿਚਾਰ ਕਰ ਲਏ ਨੇ ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਸਹਿਮਤ ਸਰ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਲਦੀ ਵੇਲੇ ਕੈਮਰੇ ਲੱਗ ਸਕਦੇ ਨੇ ਇੱਥੇ ਵੀ ਲੱਗਣ ਚਾਹੀਦੇ ਸੋ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਨੋਟਸ ਲਿਆਏ ਆ ਕਿ ਅਜੇ ਪਿਛਲੇ 2 ਦਿਨ ਤਾਂ ਮੈਂ ਸਮੁੱਚੇ ਪੰਜਾਬ ਦੀ ਤੁਹਾਨੂੰ ਤਸਵੀਰ ਆ ਕਿਸੇ ਨੂੰ ਕੋਈ ਲਿਸਟ ਨਹੀਂ ਦਿੱਤੀ ਜਾ ਬੀਐਨਪੀ ਉਸ ਦਸਤਾਵੇਜ਼ ਨਹੀਂ ਨੇ ਸੈਕਟਰੀਆਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ ਐਸਟੀਐਮ ਅਜਾ ਐਸਟੀਐਮ ਤੇ ਡੀਸੀਸ ਲਾਸਟ ਮੂਮੈਂਟ ਰਿਲਾਈਅਬਲ ਅਫਸਰ ਲਾ ਲੈਣ